ਲਓ ਵੀ ਮਿੱਤਰੋ, bhullar bakramandi ਤੇ ਪਹੁੰਚੇ ਅੱਜ। ਹਰ ਸੋਮਵਾਰ ਇਹ ਮੰਡੀ ਲੱਗਦੀ ਆ ਦੋਸਤੋ, ਤੇ ਚੰਗੇ ਸੌਦੇ ਹੋ ਜਾਂਦੇ ਆ। ਆ ਪਹਿਲਾ ਸੌਦਾ ਬਾਈ, ਕਿਹੜਾ ਪਿੰਡ ਆਪਣਾ? ਬੱਲੂਆਣੇ ਤੋਂ ਬਾਈ ਬੱਕਰਾ ਲੈ ਕੇ ਆਇਆ। ਤੇ ਬਾਈ, ਕੀ ਮੁੱਲ ਆ ਇਹਦਾ?
9000।
9000। ਲਓ ਵੀ, 9000 ਬਾਈ ਨੇ ਮੁੱਲ ਮੰਗਿਆ। ਤੇ ਲੈਂਦਾ ਬਾਈ ਸੁੱਖਾ?
ਹਾਂ ਬਾਈ।
ਬੋਲ ਬਾਈ ਸੁੱਖੇ।
ਬੋਲ ਵੀ, ਦੱਸ ਵੀ। ਆ ਕਰਦੇ ਹੱਥੇ ਬੰਨ।
ਸਹੀ ਆ ਬਸ।
ਕਿੰਨੇ ਦੇਣਾ? ਹਾਂ ਨਾ।
ਆ ਕੇ ਕਰ ਦਿੰਦਾ।
5000 ਦਾ ਦੇ।
9000 ਰੁਪਏ ਸਹੀ ਹੈ।
ਜਾਂ 5 ਦਾ ਦੇ। ਨਹੀਂ ਭਾਵੇਂ ਬਾਈ ਨੂੰ ਨਹੀਂ ਪੁੱਛਦਾ, ਵੇਖੀ ਜਾਊ। ਕਿੰਨੇ ਦਾ ਕਹਿੰਦਾ ਹਾਂ ਨਾ? ਤੇ ਕੋਈ ਛੰਡ ਕੇ ਮੰਗਾ ਦੇ।
ਬਸ ਸਹੀ ਹੈ, 200 ਘੱਟ ਕਰ ਦਿਆਂਗੇ।
200 ਘੱਟ ਨਹੀਂ ਹੁੰਦਾ, ਜਾਇਜ਼ ਕਹਿ ਯਾਰ।
ਘੱਟ ਕਰ ਬਾਈ,
ਬਾਹਲੀ ਜਮਾ ਲੀਕ ਨਾ ਖਿੱਚ ਤੂੰ ਸੌਦਾ।
700 ਨਰਮ ਹੋ ਬੱਕਰਾ
ਦੇਣ ਵਾਲੀ ਗੱਲ ਕਰ ਤੂੰ ਬੱਕਰਾ।
ਉਹ ਸਹੀ ਗੱਲ ਹੈ, ਸਹੀ ਹੈ, ਸਹੀ ਹੈ ਬਸ।
ਹਾਂ। 5500 ਦਾ ਹੋ ਗਿਆ, ਪਾ ਯਾਰ, ਜਾ ਪਾ ਲਾ। ਉਹ ਪਾ ਲਾ ਖੁਸ਼ ਹੋ ਕੇ। ਕੌਣ ਲਾਈ ਜਾਂਦਾ? ਲਾਇਆ ਬਈ। ਲੈ ਉਹ ਰੱਤਾ ਹੁਣ ਮਾਰੀ ਜਾਂਦਾ।
ਅੱਠ ਲੱਗਿਆ ਮੈਨੂੰ।
ਛੱਡੀ, ਛੱਡ, ਛੱਡ ਸੀ, ਛੱਡ ਸੀ, ਛੱਡ ਸੀ।
ਓਏ ਲਿਖਾਈ ਸੁੱਖੇ ਤੂੰ ਕਰਾ ਦੀ ਯਾਰ।
ਨਹੀਂ ਬਾਈ, ਨਹੀਂ, ਨਹੀਂ, ਪਹਿਲੇ ਹੀ ਚੱਕ 1000 ਪਤਾ 100।
ਦੇ ਦੇ ਬਾਈ ਯਾਰ।
ਤੇਰੇ ਤੇ ਤਸੱਲੀ ਕਰਕੇ ਤੂੰ।
ਬੋਣੀ ਕਰਾ ਯਾਰ।
ਬਾਈ ਛੱਡ ਸੀ। ਓ ਛੱਡ ਦੇ। ਜਮਾਂ ਨਹੀਂ, ਜਮਾਂ ਨਹੀਂ ਬਾਈ ਯਾਰ। ਮੈਨੂੰ ਛੱਡ ਦੇ, ਬੱਕਰਾ ਮੈਨੂੰ ਫੜਾ ਦੇ।
ਉਹ ਲੈ ਕੇ ਤਾਂ ਨਹੀਂ ਭਾਈ।
200 ਤੋਂ 300 ਵੀ ਨਹੀਂ ਘੱਟ।
ਓ ਯਾਰ, ਤੂੰ ਬੱਕਰਾ ਦਾ ਫੜਾ ਦੇ, ਛੱਡ ਦੇ।
ਕਿੰਨੇ ਆਂਦਾ ਬਾਈ?
ਛੱਡ ਪਰੇ।
ਕਿੰਨੇ ਆਂਦਾ ਬਾਈ?
ਬਸ ਤੈਨੂੰ ਦੱਸਤਾ ਵੀ 9 ਤੋਂ 200 ਘੱਟ ਕਰ ਦਿਆਂਗੇ।
ਲਿਖਾਈ ਅਸੀਂ ਕਰਾ ਲਾਂਗੇ।
ਨਹੀਂ, ਨਹੀਂ, ਨਹੀਂ।
ਖਰਾਬ।
ਨਹੀਂ, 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 ਜਮਾਂ ਨਹੀਂ।
ਹੋ ਗਿਆ।
ਲਿਖਾਈ ਦਾ ਤਾਂ ਕੋਈ ਚੱਕਰ ਹੀ ਨਹੀਂ।
ਕਿੰਨੇ ਦਾ ਕਹਿੰਦਾ ਹਾਂ ਨਾ ਕਹਿ। ਇੱਕੋ ਕਹਿ ਹਾਂ ਨਾ ਯਾਰ, ਕਹਿ ਦੇ।
ਸਾਨੂੰ ਫੋਨ ਆ ਗਿਆ ਬੱਕਰੇ ਵਾਲਿਆਂ ਦਾ, ਅਸੀਂ ਤਾਂ।
ਓ ਯਾਰ, ਇੱਕੋ ਹਾਂ ਨਾ ਕਹਿ ਦੇ, ਦਵਾ ਦਾ ਤੈਨੂੰ ਫੋਨ ਆ, ਸਪਲਾਈਆਂ ਹੋਰ ਨੂੰ ਮਾਰੀ ਜਾ।
ਦੇ ਦੇ ਯਾਰ।
ਹਾਂ ਨਾ।
ਸਹੀ ਹੈ।
ਕਿੰਨੇ ਦਾ?
300 ਹੋਰ ਘੱਟ ਦੇ ਦੀ।
ਓਏ ਵੇਖਿਆ, ਬਹੁਤ ਜਿਹੜਾ ਲੀਕਾਂ ਕਢਾਉਂਦਾ, ਭਲਾਈ ਵਾਲੇ ਵੀ ਆਉਂਦਾ ਰਿਹਾ ਮੰਡੀ।
100 ਹਜ਼ਾਰ ਹਜ਼ਾਰ ਵੱਧਦੇ ਆ, 100 100 ਘਟਦਾ।
ਹਾਂ।
ਤੇਰਾ ਬੱਕਰਾ ਤਾਂ ਨਹੀਂ ਖਾ ਲੱਗੇ, ਫੜ।
ਓ ਨਾ।
ਫੜ ਨਾ, ਫੜ ਕਰ। ਓਏ ਆਲਾ ਹੱਥ ਕਰ ਲੰਮਾ। ਹੱਥ ਖੋਲ ਨਾ, ਹੱਥ ਕਰ ਯਾਰ। 7500 ਦਾ।
ਨਹੀਂ, ਨਹੀਂ, ਨਹੀਂ ਬਾਈ, ਨਹੀਂ ਯਾਰ।
ਸਹੀ ਹੈ ਯਾਰ। ਚੱਕ ਯਾਰ। ਜਾ ਹੋ।
ਕਿੰਨੇ ਦਾ ਕਰਤਾ ਜੱਗੀ?
7500 ਦਾ ਬਾਈ। ਨਹੀਂ, ਕੋਈ ਗੱਲ ਨਹੀਂ। ਬੱਕਰਾ ਹੋਰ ਕਿੰਨਾ ਵਜਨ ਬਣ ਗਿਆ? 500 ਜੋੜਦਾ।
ਉਹ ਸਾਨੂੰ ਜਾਣ ਦੇ ਕਿਉਂ ਰੇਟ
ਉਹ ਖਸਮਾ ਤੈਨੂੰ ਲੱਖ
ਓਏ 13 ਕਿਲੋ ਵਜਨ ਮੰਗਿਆ ਤੂੰ ਹੋਰ ਬਣਾ ਲਾ ਯਾਰ, ਕਿੰਨੇ ਬਣ ਗਏ?
ਦੇ ਦੇ ਯਾਰ ਬਾਈ, ਪੈਸੇ ਤਾਂ ਸਹੀ ਲੱਗ ਗਏ।
ਤੈਨੂੰ ਸਹੀ ਪੂਰੇ ਪੈਸੇ ਲਾ।
ਲਓ ਵੀ, ਪਹਿਲਾ ਸੌਦਾ ਹੋਇਆ ਦੋਸਤੋ ਬੱਕਰਾ ਮੰਡੀ।
ਉਰੇ ਆ ਯਾਰ, ਖੜ ਜਾ, ਇਹ ਬੱਚਾ ਆ ਗਿਆ ਪਕਾਉਣ ਵਾਲਾ। ਉਰੇ ਆ, ਉਰੇ, ਉਰੇ ਆ ਜਾ ਯਾਰ।
ਗਲ ਨਾ ਘੁੱਟਦੀਆਂ।
ਬਾਈ, ਗੱਲ ਸੁਣ ਲੈ ਮੇਰੀ, ਇੱਕੋ ਹੀ ਗੱਲ ਕੋ, ਲਿਖਾਈ ਕਰਾ ਲਈ ਸੁੱਕਾ ਯਾਰ, ਹੋ ਗਿਆ 7500 ਕਰਾ।
ਨਹੀਂ, ਨਹੀਂ, 8000
ਜਾ ਹੋ ਗਿਆ। ਲੈ ਜਾ ਯਾਰ।
ਨਹੀਂ, ਨਹੀਂ ਬਾਈ।
ਓ ਬੋਣੀ ਦਾ ਟਾਈਮ ਹੜ ਪਿੱਛੇ। ਪਾਲਾ ਓਏ।
ਦੇ ਦੇ ਬਾਈ ਯਾਰ।
ਕਿੱਥੇ ਵਿੱਚ ਆ?
ਉਹ ਵਿਕੂ ਕਿੱਥੇ ਆ? ਬਾਹੂ ਵੀ ਉਤਲੇ ਕੱਢਦਾ ਵੇਖ ਇਹ।
ਵੇਚਣਾ ਤੇ ਲੈਣਾ। ਉਹਨੇ ਕਿਹੜਾ ਮੇਲੇ ਤੇ ਲੈ ਜਾਣਾ।